ਕਬੀਰ ਸੰਤ ਨਾ ਛਾਡੇ ਸੰਤੀ, ਜੋ ਕੋਟਕ ਮਿਲੇ ਅਸੰਤ, ਮਲਿਆਗਰ ਭਿੰਗੋਂ ਵੇਢਿਓ ਤਾਂ ਸੀਤਲਤਾ ਨਾ ਦਜੰਤ।
ਕਬੀਰ ਸੰਤ ਨ ਛਾੜੇ ਸੰਤ ਈ। ਹੁਣ ਸੰਤ ਇੱਕ ਜਿਹੜੀ ਗੱਲ ਹੈ ਪਿੱਛੇ ਕਹੀ ਕਿ ਕਬੀਰ ਨੇ ਕਿ ਕਬੀਰ ਮਨ ਪੰਛੀ ਭਇਆ ਉੱਡ ਉੱਡਦਾ ਦਿਸਦਾ ਹੈ, ਜੋ ਜੈਸੀ ਸੰਗਤ ਕਰੇ ਤੈਸੋ ਹੀ ਫਲ ਪਾਏ। ਆਦਮੀ ਅਸਲ ਦੇ ਵਿੱਚ ਦਾ ਮਨ ਮਨੁੱਖੀ ਮਨ ਪੰਛੀ ਦੀ ਨਹੀਂ ਹੈ। ਜਿਵੇਂ ਇੱਥੇ ਬਹੁਤ ਸਾਰੇ ਸੰਤ, ਬਹੁਤ ਸਾਰੇ ਫਿਰਕੇ ਨੇ, ਇੱਥੇ ਵੀ ਜਿਹਦੀ ਸੰਗਤ ਮਿਲ ਜਾਂਦੀ ਹੈ ਉਹ ਜਿਹਾ ਗਿਆਨ ਉਹਨੂੰ ਮਿਲ ਜਾਂਦਾ, ਗਿਆਨ ਗ੍ਰਹਿਣ ਕਰ ਲੈਂਦੇ ਨੇ। ਜਿਵੇਂ ਕੋਈ ਕਹਿੰਦਾ ਵੀ ਦੂਆ ਜਨਮ ਨਹੀਂ ਹੁੰਦਾ, ਬ੍ਰਹਮ ਕੁਮਾਰੀਆਂ, ਉੱਥੇ ਵੀ ਲੋਕ ਜੁੜੇ ਹੋਏ ਨੇ, ਕੋਈ ਕਿਸੇ ਸੰਤ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾ ਕਿਸੇ ਦੀ ਥਿਊਰੀ ਕੁਛ ਹੈ, ਕਿਸੇ ਦੀ ਕੁਛ ਹੈ। ਗਿਆਨ ਫਲ ਹੁੰਦਾ, ਫਲ ਪਾਏ ਦਾ ਮਤਲਬ ਗਿਆਨ ਫਲ। ਜਿਹੇ ਜੀ ਮਤ ਨੂੰ ਧਾਰਨ ਕਰਦਾ, ਮਤ ਲੈ ਲੈਂਦਾ, ਐਕਸੈਪਟ ਕਰ ਲੈਂਦਾ, ਉਹੋ ਜਿਹਾ ਗਿਆਨ ਹੋ ਜਾਂਦਾ ਉਹਦੇ ਕੋਲ। ਇਸ ਕਰਕੇ ਡਿਫਰੈਂਟ ਕਿਸਮ ਦਾ ਗਿਆਨ ਨੇ। ਗੱਲ ਸਿਰਫ ਧਰਮ ਦੇ ਖੇਤਰ ਤੱਕ ਸੀਮਤ ਹੈ। ਉਹ ਜਿਹੜੀ ਦੂਈ ਹੈ ਨਾ ਸੰਗਤ ਡਾਕੂ ਫਲਾਨਾ, ਉਹਦੀ ਗੱਲ ਨਹੀਂ ਹੈ ਸਾਡੇ। ਜੋ ਜੈਸੀ ਸੰਗਤ ਕਰ ਰਹੇ ਤੈਸੋ ਹੀ ਫਲ ਹੈ। ਇਹਦਾ ਮਤਲਬ ਹੈ ਜਿਹੜਾ ਗਿਆਨ ਆਤਮ ਗਿਆਨੀ ਹੈ ਉਹਦੇ ਤੇ ਕਿਸੇ ਚੀਜ਼ ਦਾ ਅਸਰ ਨਹੀਂ ਹੁੰਦਾ, ਟੋਟਲ ਗਿਆਨ ਤੇ ਅਸਰ ਹੋਈ ਜਾਂਦਾ। ਆਤਮ ਗਿਆਨੀ ਦੀ ਜੇ ਸੰਗਤ ਵਿੱਚ ਕੋਈ ਆ ਜਾਵੇ ਹੋਰ ਧਰਮ ਵਾਲਾ, ਹੋਰ ਮਤ ਵਾਲਾ, ਧਰਮ ਤਾਂ ਵੈਸੇ ਕੋਈ ਹੈ, ਉਹਦੇ ਤੇ ਆਤਮ ਗਿਆਨ ਦਾ ਤਾਂ ਅਸਰ ਹੋ ਜਾਂਦਾ। ਨਾਮ ਦਾ ਰੰਗ ਸਾਰਿਆਂ ਤੇ ਚੜ ਜਾਂਦਾ, ਨਾਮ ਦੇ ਉੱਤੇ ਕਿਸੇ ਦਾ ਰੰਗ ਨਹੀਂ ਚੜਦਾ। ਇਹ ਕਹਿੰਦਾ ਵੀ ਸੰਤ ਜਿਹੜਾ ਹੈਗਾ ਉਹ ਸੰਤ ਹੀ ਨਹੀਂ ਛੱਡਦਾ, ਮਤਲਬ ਹੈ ਉਹ ਨਾਮ ਨਹੀਂ ਛੱਡਦਾ। ਆਤਮ ਗਿਆਨ ਦਾ ਜਿਹੜਾ ਹੈ ਨਾ, ਆਤਮ ਗਿਆਨ ਦਾ ਰੰਗ ਉਹਦੇ ਤੇ ਜਿਹੜਾ ਚੜਿਆ ਹੁੰਦਾ ਉਹ ਨਹੀਂ ਛੱਡਦਾ, ਕਿਉਂਕਿ ਇੰਨਾ ਉਹਨੂੰ ਦੂਏ ਦੀ ਮੱਤ ਪ੍ਰਭਾਵਿਤ ਨਹੀਂ ਕਰਦੀ। ਸੰਤ ਨੂੰ ਹੋਰ ਕੋਈ ਵੀ ਗਿਆਨ ਪ੍ਰਭਾਵਿਤ ਨਹੀਂ ਕਰ ਸਕਦਾ। ਜਿਹਦੇ ਅੰਦਰ ਸ਼ਾਂਤੀ ਹੈ, ਜੇ ਦੂਈ ਗੱਲ ਸੁਣੂ ਅਸ਼ਾਂਤੀ ਪੈਦਾ ਹੋਊ, ਅਸ਼ਾਂਤੀ ਪੈਦਾ ਹੋਊ ਤਾਂ ਅੱਗੇ ਉਹਨੂੰ ਪਤਾ ਲੱਗੂ ਇਹ ਤਾਂ ਅਸ਼ਾਂਤ ਕਰਨ ਵਾਲੀ ਗੱਲ ਹੈ। ਵਿਆਕੁਲ ਹੋਊ ਉਹ ਸੁਣ ਕੇ ਦੂਈ ਦੀ ਗੱਲ, ਉਹਨੂੰ ਰਾਹ 'ਚ ਟੋਕ ਕੇ ਕੱਟ ਕੇ ਜਦੇ ਦੋ ਲਫ਼ਜ਼ ਸੁਣ ਕੇ ਉਹ ਕਹਿੰਦਾ ਮੈਨੂੰ ਪਤਾ ਜੋ ਤਾਂ ਕਹਿਣਾ, ਤੂੰ ਮੇਰੀ ਸੁਣ। ਇਸ ਕਰਕੇ ਸੰਤ ਦੇ ਉੱਤੇ ਕੋਈ ਅਸਰ ਨਾ ਪੈਣ ਕਰਕੇ ਉਹ ਸੰਤ ਹੀ ਆਪਣੀ ਸੰਤ ਵਾਲੀ ਵਿਚਾਰਧਾਰਾ, ਸੰਤ ਹੀ ਕਿਆ ਵਿਚਾਰਧਾਰਾ, ਸੰਤ ਵਾਲੀ Gurmat ਵਿਚਾਰਧਾਰਾ, Gurmat ਦਾ ਧਾਰਨੀ ਜਿਹੜਾ ਹੈਗਾ ਗੁਰਮੁਖ, ਉਹ Gurmat ਵਿਚਾਰਧਾਰਾ ਨਹੀਂ ਛੱਡਦਾ। ਸੰਤ ਨੇ ਛਾੜੇ ਔਰ ਇਹਦਾ ਮਤਲਬ ਇਹ ਨਹੀਂ ਵੀ ਸੰਤ ਆਪਣੇ ਬਾਣਾ ਨਹੀਂ ਲਾਉਂਦਾ,
ਸੰਤ ਹੀ ਹੂੰ ਵਿਚਾਰਧਾਰਾ ਨਹੀਂ ਛੱਡਦਾ।
ਇਹ ਨਹੀਂ ਹੈਗਾ ਵੀ ਬਾਣਾ ਨਹੀਂ ਲਾਉਂਦਾ ਸੰਤ।
ਵਿਚਾਰਧਾਰਾ ਨਹੀਂ ਛੱਡਦਾ, ਕਿਉਂਕਿ ਉਹ ਵਿਚਾਰਧਾਰਾ ਬਹੁਤ ਹੈ ਉਹਦੇ ਕੋਲ ਸਟਰੋਂਗ ਔਰ ਸੁਪਰੀਮ ਸੱਚੀ ਵਿਚਾਰਧਾਰਾ। ਉਹਦੇ ਤੇ ਝੂਠੀਆਂ ਵਿਚਾਰਧਾਰਾ ਹੁੰਦਾ ਜਾਂ ਘੱਟ ਅਕਲ ਵਾਲੀਆਂ ਵਿਚਾਰਧਾਰਾ ਹੁੰਦਾ। ਝੂਠੀਆਂ ਦਾ ਨਹੀਂ ਕਹਿੰਦੇ, ਝੂਠਾ ਤਾਂ ਤਾਂ ਕਹਿੰਦੇ ਨੇ ਸੱਚ ਦੀ ਕਮੀ ਉੱਥੇ। ਝੂਠ ਉਹਨੂੰ ਤਾਂ ਕਹਿੰਦੇ ਉੱਥੇ ਸੱਚ ਦੀ ਘਾਟ ਹੈ ਜਿੱਥੇ, ਉਹਨਾਂ ਝੂਠ ਹੋ ਜਾ। ਸੱਚੀ ਮੱਤ ਦਾ ਅਸਰ ਝੂਠੀਆਂ ਤੇ ਚੜ ਜਾਂਦਾ ਕਿ ਉਹਨਾਂ 'ਚ ਕਮੀ ਹੁੰਦੀ ਹੈ, ਤੇ ਝੂਠੀਆਂ ਮੱਤਾਂ ਦਾ ਵਿਚਾਰਧਾਰਾ ਦਾ ਜਿਹ 'ਚ ਥੋੜਾ ਬਹੁਤਾ ਵੀ ਝੂਠ ਹੋਵੇ, ਸੱਚੀ ਵਿਚਾਰਧਾਰਾ ਤੇ ਅਸਰ ਨਹੀਂ ਹੁੰਦਾ। ਚਾਹੇ ਇਮਾਨਦਾਰੀ ਨਾਲ ਵੀ ਵਿਚਾਰਧਾਰਾ ਬਣਾਈ ਹੋਵੇ, ਵਿੱਚ ਕਮੀ ਨੂੰ ਝੂਠ ਕਹਿੰਦੇ ਅਸੀਂ। ਰਹੇਗੀ ਕਮੀ ਉੱਤੇ, ਕਮੀ ਰਹਿ ਜਾਂਦੀ ਹੈ। ਇਸ ਕਰਕੇ ਕੋਟਿਕ ਮਿਲੇ ਸੰਤ ਕਰੋੜਾਂ ਉਹ ਦੂਏ ਬੰਦਿਆਂ, ਜਿਵੇਂ ਸਿੱਧਾਂ ਦੇ ਵਿੱਚ Guru Nanak ਚਲੇ ਗਏ, ਜਾ ਕੇ ਬਹਿ ਗਏ, ਸਿੱਧਾਂ ਦਾ ਅਸਰ Guru Nanak ਤੇ ਕਿਉਂ ਨਹੀਂ ਹੋਇਆ ਬਈ? ਕਬੀਰ ਤੇ ਇੰਨੇ ਬੰਦੇ ਆ ਰਹੇ ਨੇ, ਕਬੀਰ ਕਾਸ਼ੀ 'ਚ ਵਸਦਾ, ਕਰੋੜਾਂ ਆਦਮੀ ਉੱਥੇ ਆਉਂਦੇ ਜਾਂਦੇ ਨੇ, ਲੱਖਾਂ ਆਦਮੀ ਦੀ ਆਬਾਦੀ ਹੈ, ਇਕੱਠ ਹੁੰਦੇ ਨੇ ਕਰੋੜਾਂ, ਉਹਦੇ ਤੇ ਕਬੀਰ ਤੇ ਕਿਉਂ ਨਹੀਂ ਅਸਰ ਹੁੰਦਾ? ਇਹ ਗੱਲ ਕਹਿ ਰਿਹਾ। ਜੇ ਇਹ ਅਸਰ ਹੋ ਜਵੇ ਤਾਂ ਸੱਚੀ ਬਾਣੀ ਤਾਂ ਪ੍ਰਗਟ ਨਹੀਂ ਹੋ ਸਕਦੀ, ਫਿਰ ਤਾਂ ਜ਼ਿਆਦਾ ਭੀੜ ਦਾ ਅਸਰ ਹੋਈ ਜਾਵੇ। ਜ਼ਿਆਦਾ ਭੀੜ ਤੇ ਸੱਚੀ ਬਾਣੀ ਦਾ ਅਸਰ ਹੋ ਜਾਂਦਾ, ਜਦ ਸੱਚ ਪ੍ਰਗਟ ਹੁੰਦਾ ਭੀੜਾਂ ਤੇ ਅਸਰ ਹੋ ਜਾਂਦਾ ਹੈਗਾ। ਜਿਵੇਂ ਸਕਤਾ ਸੀ ਮਾਰੈ ਪੈ ਬੱਗੇ, ਇਹ ਆਪਣੀ ਮਾਰ ਮਾਰਨਾ ਪੂਰੇ ਬੱਗ ਤੇ ਪਬਲਿਕ ਤੇ ਜਾ ਪੈਂਦਾ ਸੱਚ ਕੱਲਾ ਹੀ, ਉਹਨਾਂ ਤੇ ਅਸਰ ਪਾ ਦਿੰਦਾ ਆਪਣਾ, ਉਹਨਾਂ ਦਾ ਅਸਰ ਨਹੀਂ ਕਬੂਲ ਕਰਦਾ। ਸੰਤ ਨ ਛਾਡੈ ਸੰਤੀ ਕੋਟਕ ਮਿਲੇ ਅਸੰਤ ਬੱਗ, ਅਸੰਤਾਂ ਦਾ ਕੋਟਕ ਦਾ ਮਤਲਬ ਵੱਗ, ਸੰਤਾਂ ਦੇ ਬੱਗ ਤੇ ਦਾ ਇਹਦੇ ਤੇ ਅਸਰ ਨਹੀਂ ਪੈਂਦਾ।
ਜੋ ਕੋਟਕ ਮਿਲੇ ਅਸੰਤ,
ਕੋਟਕ ਮਿਲੇ ਅਸੰਤ, ਜਿਵੇਂ
ਮਲਿਆਗਰ ਭਿੰਗੋਂ ਵੇਢਿਓ ਤਾਂ ਸੀਤਲਤਾ ਨਾ ਦਜੰਤ।
ਜਿਹੜਾ ਚੰਦਨ ਦਾ ਮਲਿਆਗਰ ਕਹਿੰਦਾ, ਚੰਦਨ ਦੇ ਬਿਰਛ ਨੂੰ ਕਿੰਨੇ ਜਿੰਨੇ ਮਰਜ਼ੀ ਸੱਪ ਨੂੰ ਲਿਪਟ ਜਾਣ, ਸੱਪ ਹੁੰਦੇ ਨੇ ਅੱਗ ਸੱਪਾਂ 'ਚ ਗਰਮੀ, ਉਹ ਆਪਣੀ ਸੀਤਲਤਾ ਨਹੀਂ ਛੱਡਦਾ, ਉਹ ਠੰਡਾ ਹੀ ਰਹਿੰਦਾ, ਸੱਪਾਂ ਨੂੰ ਠੰਡ ਦਿੰਦਾ ਰਹਿੰਦਾ। ਸੱਪ ਉਹਦੇ ਨਾਲ ਲਿਪਟੇ ਰਹਿੰਦੇ ਨੇ, ਜਿਵੇਂ ਬਰਫ਼ ਹੈ, ਆਪਣੀ ਠੰਡ ਨਹੀਂ ਛੱਡਦੀ, ਸਾਡਾ ਹੱਥ ਠੰਡਾ ਕਰਦੀ। ਜੇ ਕੋਈ ਚੀਜ਼ ਬਰਫ਼ ਦੇ ਨਾਲ ਲਾਈਏ ਉਹ ਠੰਡੀ ਹੋ ਜੂਗੀ, ਬਰਫ਼ ਤਾਂ ਠੰਡੀ ਹੋ ਰਹੂ, ਗਰਮ ਨਹੀਂ ਹੁੰਦੀ ਜਿੰਨਾ ਚਿਰ ਬਰਫ਼ ਬਰਫ਼ ਹੈ। ਜਾਂ ਗਰਮ ਹੋਊਗਾ ਪਾਣੀ ਬਣ ਜੂ,
ਠੰਡਕ ਨਹੀਂ, ਠੰਡਕ ਨਹੀਂ ਛੱਡਦੀ ਆਪਣੀ।
ਜਿੰਨਾ ਚਿਰ ਬਰਫ਼ ਬਰਫ਼ ਹੈ ਓਨਾ ਚਿਰ ਠੰਡਕ ਨਹੀਂ ਛੱਡਦੀ। ਜਾਂ ਠੰਡ ਛੱਡੂ ਫਿਰ ਪਾਣੀ ਹੋ ਜੂ, ਜਾਂ ਗਰਮ ਹੋਊ ਬਰਫ਼ ਵਿੱਚ ਪਾਣੀ ਬਣ ਕੇ ਗਰਮ ਹੋਊ, ਬਰਫ਼ ਗਰਮ ਨਹੀਂ ਹੁੰਦੀ। ਐਵੇਂ ਸੰਤ ਜਿਹੜਾ ਹੈ ਸੰਤ ਹੀ ਨਹੀਂ ਛੱਡਦਾ। ਜੇ ਸੰਤ ਸੰਤ ਹੀ ਛੱਡ ਦੇਵੇ ਫਿਰ ਅਸੰਤ ਹੋ ਜਾਂਦਾ, ਫਿਰ ਨਹੀਂ ਸੰਤ ਰਹਿੰਦਾ।